ਕਿਸਾਨ ਵੀਰੋ, ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ ਫਰੀਦਕੋਟ, ਤੇ ਤੁਹਾਡੇ ਸਾਰੇ ਕਿਸਾਨ ਵੀਰਾਂ ਦਾ ਇਸ ਵੀਡੀਓ ਵਿੱਚ ਮੈਂ ਸਵਾਗਤ ਕਰਦਾ। ਮੇਰੇ ਨਾਲ ਮੌਜੂਦ ਨੇ ਮੁੱਖ ਖੇਤੀਬਾੜੀ ਅਫਸਰ ਫਰੀਦਕੋਟ ਡਾਕਟਰ ਅਮਰੀਕ ਸਿੰਘ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਇਸ ਵੀਡੀਓ ਦੇ ਵਿੱਚ ਅਸੀਂ ਝੋਨੇ ਦੀ ਸਿੱਧੀ ਬਿਜਾਈ ਬਾਰੇ ਗੱਲਬਾਤ ਕਰਾਂਗੇ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਤੁਸੀਂ ਇਹ ਦੱਸੋ ਕਿ ਝੋਨੇ ਦੀ ਜੋ ਸਿੱਧੀ ਬਿਜਾਈ ਹੈ ਉਹ ਹੈ ਕੀ ਹੈ, ਉਹਦਾ ਸਾਰਾ ਤੁਸੀਂ ਪ੍ਰੋਸੈਸ ਦੱਸੋ ਕਿ ਉਹਨੂੰ ਝੋਨੇ ਦੀ ਸਿੱਧੀ ਬਿਜਾਈ ਕਿਉਂ ਕਿਹਾ ਜਾਂਦਾ ਹੈ।
ਬਿਲਕੁਲ ਬਿਲਕੁਲ ਡਾਕਟਰ ਅਸ਼ਵਨੀ ਕੁਮਾਰ ਜੀ, ਇੱਦਾਂ ਕਿ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਝੋਨੇ ਦੀ ਲਵਾਈ ਕਰਨ ਕੱਦੂ ਕਰਕੇ ਆਪਾਂ ਕਰਦੇ ਹਾਂ, ਸਾਡਾ ਜਿਹੜਾ ਜ਼ਮੀਨ ਹੇਠਲਾ ਪਾਣੀ ਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ, ਜਿਹੜਾ ਕਿ ਚਿੰਤਾ ਦਾ ਵਿਸ਼ਾ ਵਾ।
ਹਾਂਜੀ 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 ਹਾਂਜੀ
ਆ ਹੁਣ ਦੀਆਂ ਵੀ ਜਿਹੜੀਆਂ ਰਿਪੋਰਟਾਂ ਆਈਆਂ ਨੇ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਾ ਉਹ ਡਾਰਕ ਜ਼ੋਨ ਦੇ ਵਿੱਚ ਜਾ ਚੁੱਕਾ ਵਾ।
ਹਾਂਜੀ
ਕਈ ਜ਼ਿਲ੍ਹਿਆਂ ਦੀ ਤਾਂ ਇਹੋ ਜਿਹੀ ਰਿਪੋਰਟਾਂ ਵੀ ਹੈਗੀਆਂ ਨੇ ਕਿ ਜਿੱਥੇ ਕਿ ਪਾਣੀ ਦਾ ਜਿਹੜਾ ਵਾ ਉਹ ਬਹੁਤ ਡੂੰਘਾਈ 'ਤੇ ਸਬਮਰਸੀਬਲ ਬੋਰ ਕਰਕੇ ਵੀ ਪਾਣੀ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਚੱਕਿਆ ਨਹੀਂ ਜਾ ਰਿਹਾ।
ਅਤੇ ਅੱਜ ਹੀ ਮੈਂ ਦੇਖਦਾ ਪਿਆ, ਵੀਡੀਓ ਦੇਖਦਾ ਪਿਆ ਵੀ ਦਿੱਲੀ ਦੇ ਵਿੱਚ ਬੜੀ ਮਾੜੀ ਹਾਲਤ ਹੈ ਕਿ ਉਹ ਟੈਂਕਰ ਆਉਂਦਾ ਅਤੇ ਉਹ ਲੋਕੀ ਚੜ੍ਹ ਉੱਪਰ ਚੜ੍ਹ ਕੇ ਕੋਈ ਪਾਈਪਾਂ ਨਾਲ ਕਿੱਦਾਂ ਕਰਕੇ ਸਾਰਾ ਪਾਣੀ ਲੈ ਰਹੇ।
ਹਾਂਜੀ
ਸੋ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਸੰਕਟ ਜਿਹੜਾ ਵੱਧਦਾ ਸਕਦਾ ਵਾ।
ਹਾਂਜੀ।
ਸੋ ਉਹਦੇ ਵਿੱਚ ਝੋਨੇ ਦੀ ਫਸਲ ਜਿਹੜੀ ਆ ਉਹ ਬੜਾ ਵੱਡਾ ਇੱਕ ਕਾਰਨ ਹੈ ਕਿ ਉਹਦੇ ਜਿਹੜੀ ਸਿੰਚਾਈ ਵਾਸਤੇ ਆਪਾਂ ਜਦੋਂ ਕੱਦੂਕਾਰੀ ਕਰਦੇ ਆ ਅਤੇ ਮੈਕਸੀਮਮ ਪਾਣੀ ਦੀ ਯੂਟੀਲਾਈਜੇਸ਼ਨ ਹੀ ਉਹਦੇ 'ਚ ਹੁੰਦੀ ਆ।
ਹਾਂਜੀ।
ਅਤੇ ਪੰਜਾਬ ਦੇ ਵਿੱਚ ਵੀ ਇਹੀ ਹੈ ਕਿ ਸਾਡਾ ਕਿ ਠੀਕ ਹੈ, ਸਾਡੇ ਜਿਹੜੇ ਕੁਛ ਜਿਹੜੇ ਚਾਰ ਪੰਜ ਜ਼ਿਲ੍ਹੇ, ਛੇ ਜ਼ਿਲ੍ਹੇ ਆ, ਇਹ ਤਾਂ ਨਹਿਰੀ ਪਾਣੀ ਵਰਤਦੇ ਆ, ਪਰ ਸਾਡੇ ਬਹੁਤੇ ਜ਼ਿਲ੍ਹੇ ਜਿਹੜੇ ਆ ਉਹ ਟਿਊਬਵੈੱਲ ਦਾ ਪਾਣੀ ਵਰਤਦੇ ਆ, ਕਿਉਂਕਿ ਜਿੰਨਾ ਪਾਣੀ ਇਹਨੂੰ ਜਿੰਨਾ ਪਾਣੀ ਰੀਚਾਰਜ ਹੋਣਾ ਚਾਹੀਦਾ ਉਸ ਤੋਂ ਵੱਧ ਅਸੀਂ ਬਾਹਰ ਕੱਢ ਰਹੇ ਹਾਂ, ਠੀਕ ਹੈ।
ਹਾਂਜੀ। ਥੱਲੇ ਵਾਲਾ। ਹਾਂਜੀ ਹਾਂਜੀ।
ਸੋ ਉਸ ਕਰਕੇ ਸਾਨੂੰ ਜਿਹੜੀ ਕੁਛ ਅਲਟਰਨੇਟਿਵ ਜਿਹੜੀਆਂ ਸਾਡੀਆਂ ਤਕਨੀਕਾਂ ਨੇ, ਜਿਹੜੀਆਂ ਕਿ ਬਦਲਵੀਆਂ ਤਕਨੀਕਾਂ ਨੇ, ਉਹਨਾਂ ਨੂੰ ਅਪਣਾਉਣਾ ਪਊਗਾ। ਉਹਦੇ ਵਾਸਤੇ ਇਸ ਵੇਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਬੜੀ ਵਧੀਆ ਤਕਨੀਕ ਜਿਹੜੀ ਆ ਉਹ ਸਿੱਧੀ ਬਿਜਾਈ ਜਿਹੜੀ ਆ ਉਹ ਜਿਹੜੀ ਉਹਦੀ ਸਿਫਾਰਿਸ਼ ਕੀਤੀ ਗਈ ਆ, ਜਿਹੜੀ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਵੱਲੋਂ ਜਿਹੜੀ ਉਹ ਇਸ ਵੇਲੇ ਜਿਹੜੀ ਕੀਤੀ ਜਾ ਚੁ ਜਾ ਰਹੀ ਆ।
ਹਾਂਜੀ।
ਸੋ ਉਹਦੇ ਵਿੱਚ ਜਿਹੜਾ ਹੁਣ ਜਿਹੜਾ ਵਾ ਜਿਹੜਾ ਸਮਾਂ ਜਿਹੜਾ ਜਾ ਰਿਹਾ ਵਾ, ਕਿਉਂਕਿ ਜਿਹੜੀ ਬਾਸਮਤੀ ਦੀ ਜੇ ਆਪਾਂ ਬਿਜਾਈ ਦੇਖ ਲਈਏ ਤਾਂ ਬਾਸਮਤੀ ਦੀ ਬਿਜਾਈ ਆ ਜਾਂ ਉਸ ਤੋਂ ਪਹਿਲਾਂ ਜਿਹੜੀ ਆਪਾਂ ਇੱਕ ਸੌ ਪੀ ਇੱਕ ਸੌ ਛੱਬੀ ਸੀ, ਕਿਉਂਕਿ ਇਹਦੇ ਵਿੱਚ ਜੇ ਘੱਟ ਪੱਕਣ ਜਿਹੜਾ ਸਮਾਂ ਲੈਣ ਵਾਲੀ ਕਿਸਮਾਂ ਜਿਹੜੀ ਬਿਜਾਈ ਕਰਾਂਗੇ ਤਾਂ ਉਹ ਜ਼ਿਆਦਾ ਬੈਨੀਫਿਟ ਰਹੂਗਾ।
ਹਾਂਜੀ ਹਾਂਜੀ।
ਸੋ ਇਸ ਕਰਕੇ ਇਹ ਜਿਹੜੀ ਸਿੱਧੀ ਝੋਨੇ ਦੀ ਸਿੱਧੀ ਬਿਜਾਈ ਜਿਹੜੀ ਆ, ਹੁਣ ਤਾਂ ਕਾਫੀ ਉਹਦੇ ਵਿੱਚ ਚੇਂਜਿਸ ਵੀ ਆਈਆਂ ਨੇ, ਕਿਉਂਕਿ ਮਸ਼ੀਨਾਂ ਪਹਿਲਾਂ ਨੋਰਮਲ ਡਰਿੱਲ ਸੀ, ਮੁੜ ਕੇ ਲੱਕੀ ਸੀਡ ਡਰਿੱਲ ਆਈ, ਹੁਣ ਆਪਾਂ step driller step seed drill ਵੀ ਆ ਗਈ ਆ।
ਹਾਂਜੀ
ਸੋ ਇਸ ਕਰਕੇ ਇਹਦੀ ਜਿਹੜੀ ਆ ਹੁਣ ਇੱਕ ਨਵਾਂ ਜਿਹੜਾ ਵਾ ਡਰਮ ਸੀਡਰ ਵੀ ਆ ਗਿਆ, ਉਹ ਉਹਦੇ ਨਾਲ ਵੀ ਸਿੱਧੀ ਬਿਜਾਈ ਕਰ ਸਕਦੇ ਹਾਂ।
ਹਾਂਜੀ।
ਸੋ ਵੱਖ ਵੱਖ ਤਕਨੀਕ ਜਿਹੜੀ ਆ ਉਹ ਆਪਾਂ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਜਿਹੜੇ ਬਾਹਰਲੇ ਕੰਟਰੀ ਵੀ ਉਹਦੇ 'ਚ ਵੀ ਸਿੱਧੀ ਬਿਜਾਈ ਕਰ ਰਹੀ ਕੀਤੀ ਜਾ ਰਹੀ ਹੈ। ਸੋ ਪੰਜਾਬ ਦੇ ਵਿੱਚ ਇਹਦੀ ਬੜੀ ਲੋੜ ਹੈ ਇਸ ਵੇਲੇ।
ਡਾਕਟਰ ਸਾਹਿਬ, ਇੱਕ ਤਾਂ ਤੁਸੀਂ ਪਾਣੀ ਦੀ ਗੱਲ ਕੀਤੀ ਕਿ ਇਸ ਤਕਨੀਕ ਨਾਲ ਪਾਣੀ ਦੀ ਬੱਚਤ ਹੁੰਦੀ ਹੈ, ਇਸ ਤੋਂ ਇਲਾਵਾ ਹੋਰ ਕੀ ਕੀ ਫਾਇਦੇ ਹੈ ਜੀ ਇਸ ਤਕਨੀਕ ਦੇ?
ਨਹੀਂ, ਇਹਦੇ ਵਿੱਚ ਦੇਖੋ ਪਾਣੀ ਦੀ ਬੱਚਤ ਹੁੰਦੀ ਹੁੰਦੀ ਆ, ਪਾਣੀ ਦੇ ਨਾਲ ਨਾਲ ਇੱਕ ਸਮਾਂ ਬੜਾ ਸਮੇਂ ਦੀ ਬੜੀ ਬੱਚਤ ਹੁੰਦੀ ਆ, ਕਿਉਂਕਿ ਜਿੱਥੇ ਪਾਣੀ ਦੇ ਆਪਾਂ ਸਮੇਂ ਦੀ ਜਿਹੜੀ ਆ ਉਹ ਪਨੀਰੀ ਬੀਜਣੀ ਆ, ਫਿਰ ਉਹਨੂੰ ਉਹਦੀ ਪਟਾਈ ਕਰਨੀ ਆ, ਮਜ਼ਦੂਰ ਲੱਭਣੇ ਆ, ਉਹ ਲਵਾਈ ਕਰਨੀ ਆ, ਉਹ ਬੜਾ ਟਾਈਮ ਲੱਗ ਜਾਂਦਾ ਵਾ।
ਹਾਂਜੀ। ਹਾਂਜੀ। ਹਾਂਜੀ।
ਸੋ ਇਹਦੇ ਵਿੱਚ ਆਪਾਂ ਸਿੱਧੀ ਜਿਹੜੀ ਸਿੱਧਾ ਜਿਹੜਾ ਵਾ ਉਹ ਬੀਜ ਜਿਹੜਾ ਵਾ ਉਹ ਖੇਤ ਦੇ ਵਿੱਚ ਪਾ ਦੇਣਾ ਡਰਿਲ ਦੇ ਨਾਲ।
ਹਾਂਜੀ। ਹਾਂਜੀ।
ਸਮਾਂ ਹੋ ਗਿਆ, ਖਰਚਾ ਹੋ ਗਿਆ, ਖਰਚੇ ਦੀ ਬੜੀ ਬੜੀ ਬੜਾ ਇੱਕ ਮਤਲਬ ਚਾਰ ਹਜ਼ਾਰ ਰੁਪਈਆ ਇਸ ਵੇਲੇ ਜਿਹੜਾ ਵਾ ਲੇਬਰ ਲੈ ਰਹੀ ਆ।
ਹਾਂਜੀ। ਲੇਬਰ ਦੀ ਬਚਤ। ਹਾਂਜੀ।
ਫਿਰ ਲੇਬਰ ਬੜੀ ਔਖੀ ਲੱਭਣੀ ਆ, ਖਿੱਚੋਤਾਈ ਪਈ ਹੁੰਦੀ ਆ ਵੀ ਮੇਰੇ ਵੱਲ ਆਓ ਜੀ, ਮੇਰੇ ਵੱਲ ਆਓ।
ਹਾਂਜੀ।
ਤੇ ਜਦੋਂ ਆਪਾਂ ਸਿੱਧੀ ਬਿਜਾਈ ਕਰਤੀ, ਕੋਈ ਲੋੜ ਹੀ ਨਹੀਂ ਕਿਸੇ ਵੱਲ ਜਾਣ ਦੀ, ਆਪਾਂ ਨੂੰ ਲੇਬਰ ਦੀ ਕਿਸੇ ਦੀ ਉਡੀਕ ਕਰਨ ਦੀ ਲੋੜ ਹੀ ਨਹੀਂ ਆ।
ਹਾਂਜੀ।
ਆਪਾਂ ਬਸ ਡਰਿੱਲ ਕੀਤੀ, ਮੁੜ ਕੇ ਉਹਨੂੰ ਪਾਣੀ ਜਿਹੜਾ ਵਾ ਉਹ ਬੱਤਰੇ ਵੱਲ ਆਈ ਗਏ ਅਤੇ ਓਕੇ ਆ।
ਹਾਂਜੀ।
ਬਸ ਉਹਦੇ ਵਿੱਚ ਇਹੀ ਹੈ ਕਿ ਉਹਨੂੰ ਆਪਾਂ ਖਿਆਲ ਥੋੜ੍ਹਾ ਬਹੁਤਾ ਖਿਆਲ ਰੱਖਣਾ ਪਊਗਾ। ਸਮਾਂ ਬਚ ਗਿਆ, ਪਾਣੀ ਬਚ ਗਿਆ, ਖਰਚਾ ਬਚ ਗਿਆ, ਇਸ ਤੋਂ ਇਲਾਵਾ ਤੁਹਾਡਾ ਪੈਦਾਵਾਰ ਜਿਹੜੀ ਆ ਉਹ ਮਿਆਰੀ ਹੋਊਗੀ।
ਹਾਂਜੀ। ਹਾਂਜੀ।
ਫਿਰ ਤੁਹਾਡੀ ਜਿਹੜੀ ਉਹ ਬਿਮਾਰੀ ਜਿਹੜੀ ਆ, ਜਿਹੜੀ ਫੁੱਟ ਰਾਟ ਆਉਂਦੀ ਆ, ਜਿਹੜੀ ਪੈਰਾਂ ਦੇ ਗਲਣ ਦਾ ਰੋਗ ਜਿਹੜਾ ਆਉਂਦਾ ਵਾ ਬਾਸ, ਖਾਸ ਕਰਕੇ ਬਾਸਮਤੀ ਦੇ ਵਿੱਚ, ਉਹ ਸਿੱਧੀ ਬਿਜਾਈ ਵਿੱਚ ਆਉਂਦਾ ਹੀ ਨਹੀਂ ਆ।
ਹਾਂਜੀ। ਹਾਂਜੀ।
ਉਹ ਇਸ ਕਰਕੇ ਨਹੀਂ ਹੁੰਦਾ ਕਿ ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਨੇ, ਉਹਦੀ ਜਿਹੜੀ ਜਿਹੜੀ ਆਪਾਂ ਆ ਜਿਹੜੀ ਆ ਪਨੀਰ ਦੀ ਪੁਟਾਈ ਕਰਦੇ ਆ, ਉਹਦੇ ਵਿੱਚ ਇੰਜਰਡ ਨਹੀਂ ਹੁੰਦੀ ਜਿਹੜਾ ਹੈ ਨਾ।
ਹਾਂਜੀ।
ਅਤੇ ਉਹ ਆਮ ਕਰਕੇ ਹੁੰਦੀ ਹੈ ਕਿ ਜਦੋਂ ਬਾਸਮਤੀ ਵਿੱਚ ਉੱਥੇ ਹੁੰਦੀ ਹੈ ਜਿੱਥੇ ਕਿ ਬਾਅਦ ਵਿੱਚ ਲੇਟ ਆਵਰ 'ਚ ਕੁਛ ਜਾਂ ਪੱਕੀ ਹੋਈ ਪਨੀਰ ਲਾ ਦਿੰਦੇ ਆ। ਸੋ ਇਹਦੇ ਵਿੱਚ ਆਪਾਂ ਪਨੀਰੀ ਲਾਉਣੀ, ਆਪਾਂ ਸਿੱਧੀ ਕਰਨੀ ਹੈ। ਸੋ ਇਹਦੇ ਵਿੱਚ ਇਹ ਫਾਇਦੇ ਆ ਕਿ ਇੱਕ ਪਾਣੀ ਪਾਣੀ ਬਚਦਾ, ਸਮਾਂ ਬਚਦਾ, ਫਿਰ ਤੁਹਾਡਾ ਜਿਹੜਾ ਵਾ ਲੇਬਰ ਬਚਦੀ ਆ, ਖਰਚਾ ਬਚਦਾ ਵਾ ਅਤੇ ਪੈਦਾਵਾਰ ਵੀ ਜਿਹੜੀ ਆ ਵਧੀਆ ਹੋ ਜਾਂਦੀ ਆ, ਫਿਰ ਬਿਮਾਰੀ ਵੀ ਲੱਗਦੀ।
ਹਾਂਜੀ। ਹਾਂਜੀ। ਤੇ ਇੱਕ ਡਾਕਟਰ ਸਾਹਿਬ, ਇਹਦੇ ਇਸ ਵਿਧੀ ਵਾਸਤੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ, ਇੱਕ ਤਾਂ ਤੁਸੀਂ ਹੁਣ ਦੇ ਟਾਈਮ ਦੀਆਂ ਵੀ ਗੱਲ ਕੀਤੀ, ਜਿਵੇਂ ਇੱਕ ਸੌ ਛੱਬੀ ਹੋ ਗਿਆ ਜਾਂ ਬਾਸਮਤੀ ਹੋ ਗਿਆ, ਤੇ ਇੱਕ ਮਤਲਬ ਵੈਸੇ ਜਨਰਲ ਹੋਰ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਤੇ ਕਿਹੜੀਆਂ ਕਿਹੜੀਆਂ ਜ਼ਮੀਨਾਂ ਦੇ ਵਿੱਚ ਢੁਕਵੀਆਂ ਇਹ ਤਕਨੀਕ, ਇਹਦੇ ਬਾਰੇ ਦੱਸੋ।
ਬਿਲਕੁਲ, ਇਸ ਵੇਲੇ ਇਸ ਇਹ ਜਿਹੜੀ ਇਹ ਜਿਹੜੀ ਜ਼ਮੀਨ ਜਿਹੜੀ ਆਪਣੀ ਹੈਗੀ ਆ ਸਿੱਧੀ ਬਿਜਾਈ ਆ, ਕੁਛ ਇਹਦੇ 'ਚ ਖਿਆਲ ਰੱਖਣੇ ਪੈਂਦੇ ਆ।
ਹਾਂਜੀ।
ਜਿੱਦਾਂ ਕਿ ਕੁਛ ਥਾਵਾਂ ਦੇ ਉੱਤੇ ਕਿ ਚਾੜਾ ਪੈ ਜਾਂਦਾ, ਚੌੜਾ ਚੋਬਾ ਪੈ ਜਾਂਦਾ, ਜਾਂ ਉਹਨੂੰ ਆਪਾਂ ਸਾਉਣ ਕਹਿ ਕਹਿ ਦਿੰਦੇ ਹਾਂ। ਜੇ ਤਾਂ ਪਿਛਲੇ ਸਾਲਾਂ 'ਚ ਉਹ ਪ੍ਰੋਬਲਮ ਹੈਗੀ ਆ ਤਾਂ ਫਿਰ ਆਪਾਂ ਨੂੰ ਉੱਥੇ ਨਹੀਂ ਕਰਨੀ ਚਾਹੀਦੀ ਬਿਜਾਈ, ਕਿਉਂਕਿ ਇਹ ਜਿਹੜੀ ਆ ਉਹਨੂੰ ਇਨਵਾਇਰਮੈਂਟ ਇਹੋ ਜਿਹਾ ਦੇ ਦਿੰਦੀ ਹੈ ਕਿ ਉਹ ਚੋਬਾ, ਚਾੜਾ ਜਾਂ ਸਾਉਣ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਕਾਲਾ ਝੋਨਾ ਕਹਿ ਦਿੰਦੇ ਹਾਂ, ਅਤੇ ਉਹ ਬਹੁਤ ਜ਼ਿਆਦਾ ਤਾਦਾਦ 'ਚ ਨਿਕਲਦਾ ਅਤੇ ਫਿਰ ਖਰਚਾ ਜਿਹੜਾ ਵਾ ਕਈ ਵਾਰੀ ਜ਼ਿਆਦਾ ਹੋ ਜਾਂਦਾ ਅਤੇ ਕਈ ਵਾਰੀ ਕਿਸਾਨਾਂ ਨੂੰ, ਵੀਰਾਂ ਨੂੰ ਵਾਹੁਣੀ ਵੀ ਪੈ ਜਾਂਦੀ ਆ।
ਹਾਂਜੀ। ਹਾਂਜੀ।
ਸੋ ਇੱਕ ਦੇ ਇੱਕ ਖਿਆਲ ਕਰਨਾ ਕਿ ਆਪਾਂ ਉਸੇ ਨਹੀਂ ਬੀਜਣੀ। ਇੱਕ ਆਪਾਂ ਹਲਕੀਆਂ ਜ਼ਮੀਨਾਂ 'ਚ ਨਹੀਂ, ਰੇਤ ਜਿਹੜੀ ਰੇਤਲੀ ਜ਼ਮੀਨਾਂ ਨੇ, ਆਪਾਂ ਉੱਥੇ ਨਹੀਂ ਇਹਨੂੰ ਬੀਜਣਾ ਹੈਗਾ, ਦਰਮਿਆਨੀ ਤੋਂ ਭਾਰੀ ਜ਼ਮੀਨਾਂ 'ਚ ਵਰਤ ਬੀਜਣਾ ਵਾ, ਜਿੱਥੇ ਕਿ ਪਾਣੀ ਦਾ ਪ੍ਰਬੰਧ ਵਧੀਆ ਹੋ ਜਾਵੇ ਅਤੇ ਉੱਥੇ ਜਾ ਕੇ ਆਪਾਂ ਇਹਦੀ ਕਾਸ਼ਤ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਤੀਜੀ ਇਹ ਹੈ ਕਿ ਜਿਹੜੀ ਸਾਡੀ ਟਾਈਮ ਜਿਹੜਾ ਵਾ, ਜਿਹੜੀ ਕਿਸਮਾਂ ਦੀ ਗੱਲ ਕੀਤੀ ਆ, ਕਿਉਂਕਿ ਇਸ ਵੇਲੇ ਟਾਈਮ ਜਿਹੜਾ ਸਾਡਾ ਅੱਜ ਹੋਈ ਤਾਂ ਤੇਰਾਂ ਜੂਨ ਹੋ ਗਈ ਆ।
ਹਾਂਜੀ। ਹਾਂਜੀ।
ਤੇਰਾਂ ਜੂਨ ਦਾ ਮਤਲਬ ਕਿ ਸਾਡੀ ਬਾਸਮਤੀ ਦਾ ਜਿਹੜਾ ਵਾ, ਜਿਹਦੀ ਗਿਆਰਾਂ ਇੱਕੀ ਆ, ਚਾਹੇ ਉਹ ਸਤਾਰਾਂ ਅਠਾਰਾਂ ਵਾ, ਅਠਾਰਾਂ ਸੰਤਾਲੀ ਆ, ਠੀਕ ਹੈ, ਪੂਸਾ ਜਿਹੜੀ ਪੂਸਾ ਹੈਗੀ ਹੈ ਤੁਹਾਡੀ ਆਪਣੀ ਪੰਦਰਾਂ ਸੌ ਨੌ ਆ, ਇਹਦੀ ਬਿਜਾਈ ਆਪਾਂ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਬਾਸਮਤੀ ਤੇ ਤਾਂ ਇਸ ਵੇਲੇ ਬਹੁਤ ਟਾਈਮ ਆ। ਅਤੇ ਜਿਹੜੀ ਤੁਹਾਡੀ ਛ ਪੀ ਆਰ ਇੱਕ ਸੌ ਛੱਬੀ ਆ, ਕਿਉਂਕਿ ਉਹਦਾ ਜਿੰਨੀ ਆਪਾਂ ਲੇਟ ਬੀਜਦੇ ਹਾਂ ਉਨੀ ਵਧੀਆ ਝਾੜ ਦੇ ਦਿੰਦੀ ਆ।
ਹਾਂਜੀ, ਉਹਨਾਂ ਵਧੀਆ।
ਸੋ ਉਹਦੀ ਆਪਾਂ ਬਿਜਾਈ ਅਜੇ ਵੀ ਆਪਾਂ ਕਰ ਸਕਦੇ ਹਾਂ, ਅਤੇ ਕਿਉਂਕਿ ਉਹਦਾ ਜਿਹੜਾ ਵਾ ਪੱਕਣ 'ਚ ਘੱਟ ਲੈ ਟਾਈਮ ਲੈਂਦੀ ਆ, ਅਤੇ ਉਹਨੂੰ ਆਪਾਂ ਕਰ ਸਕਦੇ ਹਾਂ।
ਹਾਂਜੀ।
ਤੇ ਇਸ ਤਕਨੀਕ ਵਿੱਚ ਡਾਕਟਰ ਸਾਹਿਬ ਕਈ ਕਿਸਾਨਾਂ ਨੂੰ ਵਹਿਮ ਵੀ ਹੁੰਦਾ ਵੀ ਨਦੀਨ ਜ਼ਿਆਦਾ ਹੁੰਦੇ ਆ ਜਾਂ ਮਧਾਣੇ ਵਗੈਰਾ ਦੀ ਸਮੱਸਿਆ ਹੁੰਦੀ ਆ, ਉਹਦੇ ਬਾਰੇ ਵੀ ਥੋੜਾ ਚਾਨਣਾ ਪਾਓ।
ਨਹੀਂ, ਨਦੀਨ ਤਾਂ ਦੇਖੋ ਸਿ- ਸਿੱਧੀ ਬਿਜਾਈ ਵਿੱਚ ਇਹਦੇ 'ਚ ਅ, ਹੈਗਾ ਕਿ ਜਿਹੜੀ ਕੱਦੂ ਵਾਲੀ ਨਾਲੋਂ ਇਹਦੇ 'ਚ ਨਦੀਨ ਜਿਹੜੇ ਆ ਉਹ ਜ਼ਿਆਦਾ ਹੁੰਦੇ ਆ, ਬਟ ਅੱਜ ਦੀ ਤਰੀਕ ਦੇ ਵਿੱਚ ਦੇਖੀਏ ਤੁਹਾਡੇ ਕੋਲ ਬਹੁਤ ਸਾਰੀ ਵਧੀਆ ਤਕਨੀਕਾਂ ਹੈਗੀਆਂ ਨੇ ਜਿਹਨੂੰ ਆਪਾਂ ਜਿਹੜਾ ਕੰਟਰੋਲ ਕਰ ਸਕਦੇ ਹਾਂ। ਅ, ਸਭ ਤੋਂ ਪਹਿਲਾਂ ਹੁੰਦਾ ਕਿ ਆਪਾਂ ਦੋ ਰੌਣੀਆਂ ਕਰਕੇ ਤੇ ਉਹਦੇ ਵਿੱਚ ਜਿੰਨੇ ਵੀ ਨਦੀਨ ਆ, ਚਾਹੇ ਪਿਛਲੇ ਸਾਲ ਦਾ ਝੋਨਾ ਕੋਈ ਵਿੱਚ ਪਿਆ ਵਾ ਜਾਂ ਚੋਭਾ ਪਿਆ ਵਾ, ਉਹਨੂੰ ਆਪਾਂ ਉਗਾ ਲਈਏ।
ਹਾਂਜੀ ਹਾਂਜੀ
ਉਗਾਉਣ ਤੋਂ ਬਾਅਦ ਜਿਹੜਾ ਉੱਗ ਸਾਰਾ ਉੱਗ ਪੈਂਦਾ ਵਾ ਤੇ ਉਹਨੂੰ ਜਾਂ ਤੇ ਉਹਨੂੰ ਗ੍ਰੈਮੋਕਸੋਨ ਨਾਲ ਸਪਰੇਅ ਕਰਕੇ ਆਪਾਂ ਉਹਨੂੰ ਅ, ਖਤਮ ਕਰ ਸਕਦੇ ਹਾਂ ਜਾਂ ਉਹਨੂੰ ਵਾਹ ਕੇ ਵੀ ਜਿਹੜਾ ਆਪਾਂ ਖਤਮ ਕਰ ਸਕਦੇ ਹਾਂ।
ਹਾਂਜੀ ਹਾਂਜੀ
ਸੋ ਉਹਦੇ ਨਾਲ ਕੀ ਹੋਊਗਾ ਕਿ ਇੱਕ ਤਾਂ ਜਿਹੜਾ ਪਿਛਲੇ ਸਾਲ ਦਾ ਝੋਨਾ ਪਿਆ ਵਾ ਉਹ ਵੀ ਉੱਗ ਪਊਗਾ, ਉਹ ਵੀ ਖਤਮ ਹੋ ਜਾਏਗਾ, ਉਹ ਰਲਾ ਨਹੀਂ ਹੋਏਗਾ।
ਹਾਂਜੀ।
ਇੱਕ ਨਦੀਨ ਵੀ ਜਿਹੜੇ ਉੱਗ ਉਹ ਸਾਰੇ ਉੱਗ ਪੈਣਗੇ। ਨਦੀਨ ਉੱਗਣ ਦੇ ਨਾਲ ਨਾਲ ਜਿਹੜਾ ਝਾੜਾ ਉੱਤੇ ਉਹ ਉਹ ਵੀ ਉਹ ਵੀ ਉੱਗ ਪਊਗਾ। ਫਿਰ ਜਿਹੜਾ ਆ ਜਾਂਦਾ ਕਿ ਜਦੋਂ ਬਿਜਾਈ ਕਰਦੇ ਆ, ਬਿਜਾਈ ਇਹਦੇ ਵਿੱਚ ਮੋਸਟਲੀ ਕਰੋ ਕਿ ਤਰਵੱਤਰ ਚ ਕਰੋ।
ਹਾਂਜੀ।
ਤਰਵੱਤਰ ਤਾਂ ਹੁੰਦਾ ਕੀ ਹੈ ਕਿ ਜਦੋਂ ਆਪਾਂ ਇੱਕ ਅ, ਉਹਦੀ ਮਿੱਟੀ ਜਿਹੜੀ ਉਹ, ਅ, ਮੁੱਠ 'ਚ ਲੈ ਕੇ ਲੱਡੂ ਬਣਾਉਣੇ ਆ ਤੇ ਉਹ ਲੱਡੂ ਬਣ ਜਾਵੇ, ਉਹਨੂੰ ਆਪਾਂ ਤਰਵੱਤਰ ਖੁਰ ਖੁਰਦਬ ਵਰਤਰ ਵੀ ਕਹਿ ਦਿੰਦੇ ਹਾਂ ਉਹਨੂੰ ਆਪਾਂ।
ਹਾਂਜੀ ਹਾਂਜੀ।
ਸੋ ਉਹਦੇ ਵਿੱਚ ਇਹ ਤਰਵੱਤਰ ਦੇ ਵਿੱਚ ਇਹਦਾ ਫਾਇਦਾ ਇਹ ਹੋ ਜਾਂਦਾ ਵਾ ਵੀ ਜਦੋਂ ਅਸੀਂ ਤਰਵੱਤਰ ਚ ਕਰਾਂਗੇ ਤਾਂ ਉਹਦਾ ਪਹਿਲਾ ਪਾਣੀ ਜਿਹੜਾ ਵਾ ਇੱਕ ਵੀਹ ਤੋਂ ਇੱਕੀ ਦਿਨਾਂ ਬਾਅਦ ਲਾਵਾਂਗੇ, ਪਰ ਉਹ ਵੀ ਮਿੱਟੀ ਤੇ ਮਿੱਟੀ ਡਿਪੈਂਡ ਕਰਦਾ ਵਾ ਵੀ ਸੋਇਲ ਤੁਹਾਡੀ ਕਿੱਦਾਂ ਦੀ ਹੈ। ਉਸ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਲਾਉਣਾ ਪੈ ਜਾਵੇ, ਹਨਾ, ਪੰਦਰਾਂ ਤੋਂ ਲੈ ਕੇ ਵੀਹ ਇੱਕੀ ਦਿਨਾਂ ਬਾਅਦ ਲਾਉਣਾ ਪੈਂਦਾ ਵਾ।
ਹਾਂਜੀ ਹਾਂਜੀ।
ਸੋ ਉਹਦੇ ਵਿੱਚ ਪਾਣੀ ਵੀ ਬਚਤ ਹੁੰਦੀ ਆ। ਸਿੱਧੀ ਜਿਹੜੀ ਤੁਹਾਡੀ ਅ, ਜਿਹੜੀ ਨਦੀਨ ਨਾਸ਼ਕ ਦੀ ਗੱਲ ਆ, ਜਦੋਂ ਆਪਾਂ ਬ- ਅ, ਬਿਜਾਈ ਕਰ ਲਈ, ਬਿਜਾਈ ਕਰ ਲਈ, ਉਹ ਡਰਿਲ ਨਾਲ ਕਰ ਲਈ, ਚਾਹੇ ਉਹ ਸੀਡ ਡਰਿਲ ਨਾਲ ਕਰ ਲਈ, ਨਾਰਮਲ ਡਰਿਲ ਨਾਲ ਕਰ ਲਈ, ਚਾਹੇ ਉਹ ਲੱਕੀ ਸੀਡਰ ਨਾਲ ਕਰ ਲਈ, ਚਾਹੇ ਸਟੈਪ ਸਟੈਪ ਸੀਡਰ ਨਾਲ ਕਰ ਲਈ।
ਹਾਂਜੀ
ਸੋ ਉਹਦੇ ਵਿੱਚ ਕੀ ਹੈ ਕਿ ਇਮੀਡੀਏਟਲੀ ਚੌਵੀ ਘੰਟੇ ਦੇ ਵਿੱਚ ਵਿੱਚ ਸ਼ਾਮ ਵੇਲੇ ਪੈਂਡੀਮੈਥਲਿਨ ਜਿਹੜੀ ਇੱਕ ਲੀਟਰ ਹੈ ਜਿਹੜੀ ਆ, ਉਹਦੀ ਆਪਾਂ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਉਹਦੀ ਆਪਾਂ ਪੁੱਠੀ ਪੈਰੀ ਪਾਣੀ ਸਪਰੇਅ ਕਰਨੀ ਹੈ ਇਹਦੀ।
ਹਾਂਜੀ
ਇਹਦੀ ਆਪਾਂ ਸਿੱਧੀ ਨਹੀਂ ਕਰਨੀ ਹੈਗੀ, ਕਿਉਂਕਿ ਸਿੱਧੀ ਇਹ ਕਰਾਂਗੇ ਤੇ ਜਿਹੜੇ ਪੈਰ ਤੁਹਾਡੇ ਲੱਗਣਗੇ ਜ਼ਮੀਨ ਤੇ ਲੱਗਣਗੇ ਤੇ ਉਹ ਮਿੱਟੀ ਜਿਹੜੀ ਆ ਉਹ ਡਿਸਟਰਬ ਹੁੰਦੀ ਹੈ।
ਹਾਂਜੀ।
ਸੋ ਇਸ ਕਰਕੇ ਪੁੱਠੀ ਪੈਰੀ ਕਰਕੇ ਉਹਨੂੰ ਆਪਾਂ ਜਿਹੜੇ ਨਦੀਨ ਜਿਹੜੇ ਆ ਉਹ ਆਪਾਂ ਮਾਰ ਸਕਦੇ ਹਾਂ। ਦੂਜੀ ਗੱਲ, ਜੇ ਕੋਈ ਮਾੜਾ ਮੋਟਾ ਸਵਾਂਕ ਰਹਿ ਜਾਂਦਾ ਵਾ ਤੇ ਫਿਰ ਆਪਾਂ ਵੀਹ ਤੋਂ ਪੱਚੀ ਦਿਨਾਂ ਬਾਅਦ ਵਿੱਚ ਵਿੱਚ ਆਪਣੀ ਨੋਮਨੀ ਗੋਲਡ ਜਿਹੜੀ ਆ, ਰਿਸਪਾਇਰੀ ਬੈਕ ਜਿਹੜੀ ਆ ਜਿਹਨੂੰ ਆਪਾਂ ਕਹਿੰਦੇ ਆ, ਸੋ ਉਹ ਵੀ ਜਿਹੜੀ ਆ ਸੌ ਐਮ ਐਲ ਜਿਹੜੀ ਆ ਉਹ ਆਪਾਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ, ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ।
ਹਾਂਜੀ ਹਾਂਜੀ।
ਪਰ ਉੱਥੇ ਇੱਕ ਖਿਆਲ ਇਹ ਰੱਖਣਾ ਵਾ ਕਿ ਅ, ਜਿਹੜੀ ਤੁਹਾਡੀ ਉਹਨੂੰ ਬੂਟੇ ਨੂੰ ਵੱਡ- ਵੱਡਾ ਨਹੀਂ ਹੋਣ ਦੇਣਾ, ਵੀ ਉਹ ਦੋ ਤੋਂ ਤਿੰਨ ਬੂਟੇ ਪੱਤੇ ਹੋਣਗੇ ਤੇ ਫਿਰ ਆਪਾਂ ਸਪਰੇਅ ਕਰ ਦੇਣੀ ਆ। ਇਸ ਤੋਂ ਇਲਾਵਾ ਇਹਦੇ ਕਿ ਕਈ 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 ਖੇਤਾਂ ਦੇ ਵਿੱਚ ਮਧਾਣੇ ਦੀ ਸਮੱਸਿਆ ਹੁੰਦੀ ਹੈ, ਗੁੜਤ ਮਧਾਣੇ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ।
ਤੇ ਉਹ ਜਿਹੜਾ ਵਾ ਉਹ ਢੀਠ ਜਿਹਨੂੰ ਆਪਾਂ ਕਹਿੰਦੇ ਕਰੜਾ ਜਿਹੜਾ ਵਾ ਉਹ ਅ, ਨਦੀਨ ਆ, ਜਾਂ ਤੁਹਾਡਾ ਇੱਕ ਘੋੜਾ ਘਾਹ ਹੁੰਦਾ ਵਾ, ਚਿੜੀ ਘਾਹ ਹੁੰਦਾ ਵਾ। ਸੋ ਉਹਦੇ ਵਾਸਤੇ ਸਾਡੇ ਕੋਲ ਜਿਹੜੀ ਸਾਡੀ ਹੈਗੀ ਆ ਰਾਈਸ ਸਟਾਰ, ਚਾਰ ਸੌ ਮਿਲੀਲੀਟਰ ਰਾਈਸ ਸਟਾਰ ਜਿਹੜੀ ਆ, ਉਹਦੀ ਵੀ ਇਹੀ ਆ ਕਿ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆਪਾਂ ਛਿੜਕਾਅ ਕਰ ਦੇਣਾ ਵਾ, ਜੇ ਉਹਦੇ ਚ ਗੁੜਤ ਮਧਾਣਾ ਕੋਈ ਚੀਨੀ ਘਾਹ ਜਾਂ ਹੋਰ ਕੋਈ ਸਖਤ ਨਦੀਨ ਜਿਹੜੇ ਹੈਗੇ ਆ ਤੇ ਉਹਦੇ 'ਚ ਆਪਾਂ ਕਰ ਸਕਦੇ ਹਾਂ।
ਹਾਂਜੀ
ਦੂਜੀ ਗੱਲ ਆਈ ਕਿ ਜੇ ਕਈ ਕਦੇ ਮੋਥਾ ਹੋ ਜਾਂਦਾ ਵਾ, ਤਾਂ ਉਹਦੇ 'ਚ ਆਪਾਂ ਐਲਮਿਕਸ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਉਹ ਜਿਹੜੀ ਤੁਹਾਡੀ ਦਸ ਗ੍ਰਾਮ ਜਿਹੜੀ ਆ, ਉਹ ਆਪਾਂ ਐਲਮਿਕਸ ਦੀ ਕਰ ਸਕਦੇ ਹਾਂ ਉਹਦੇ ਵਿੱਚ।
ਹਾਂਜੀ।
ਸੋ ਇਸ ਤਰ੍ਹਾਂ ਜਿਹੜੀ ਕਰਕੇ ਜਿਹੜਾ ਵਾ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਬਾਕੀ ਇਹੀ ਗੱਲ ਹੈ ਕਿ ਜਦੋਂ ਵੀ ਤੁਹਾਨੂੰ ਖਾਸ ਗੱਲ ਇਹੀ ਰੱਖਣ ਵਾਲੀ ਗੱਲ ਹੈ ਕਿ ਉਹਨੂੰ ਆਪਾਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਸਪਰੇਅ ਕਰਨੀ ਹੈ, ਦੋ ਤੋਂ ਤਿੰਨ ਪੱਤਿਆਂ ਦੇ ਵਿੱਚ ਵਿੱਚ ਹੋਵੇ।
ਇੱਕ ਡਾਕਟਰ ਸਾਹਿਬ, ਖਾਦਾਂ ਦੇ ਪ੍ਰਬੰਧਨ ਬਾਰੇ ਵੀ ਦੱਸੋ ਵੀ ਖਾਦਾਂ ਉਸੇ ਤਰ੍ਹਾਂ ਆਪਾਂ ਵਰਤਣੀਆਂ ਜਿਵੇਂ ਕੱਦੂ ਵਾਲਾ ਝੋਨਾ ਤੇ ਜਾਂ ਜਿਵੇਂ ਲੋਹੇ ਦੀ ਘਾਟ ਵੀ ਕਈ ਵਾਰੀ ਆ ਜਾਂਦੀ ਹੈ ਝੋਨੇ ਦੇ।
ਹਾਂ, ਇਹਦੇ ਵਿੱਚ ਇਹਦੇ ਵਿੱਚ ਇਹ ਤੇ ਹੀ ਕਿ ਜਿਹੜੀ ਕੁਛ ਜਿਹੜੀ ਕੁਛ ਜ਼ਮੀਨਾਂ ਉੱਚੀਆਂ ਨੇ ਜਾਂ ਕੋਈ ਦਰਮਿਆਨੀਆਂ ਨੇ, ਉਹਦੇ ਵਿੱਚ ਕਈ ਵਾਰ ਹੁੰਦਾ ਕਿ ਬਿਜਾਈ ਤੋਂ ਮਹੀਨਾ ਡੇਢ ਮਹੀਨੇ ਬਾਅਦ ਜਿਹੜੇ ਆ ਕੁਛ ਪੀਲਾ ਪੀਲਾਪਨ ਜਿਹੜਾ ਆ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਸੋ ਉੱਥੇ ਆਪਾਂ ਜਿਹੜੀ ਆ ਫੈਰਸ ਸਲਫੇਟ ਦੀ ਘਾਟ ਆ ਜਾਂਦੀ ਆ, ਤਾਂ ਫੈਰਸ ਸਲਫੇਟ ਦੀ ਜਿਹੜੀ ਘਾਟ ਦੀ ਪੂਰਤੀ ਕਰਨ ਵਾਸਤੇ ਇੱਕ ਕਿਲੋ ਫੈਰਸ ਸਲਫੇਟ ਉਹਦੀ ਆਪਾਂ ਸੌ ਲੀਟਰ ਪਾਣੀ ਵਿੱਚ ਘੋਲ ਕੇ ਆਪਾਂ ਇੱਕ ਸਪਰੇਅ ਕਰ ਦੇਣੀ ਆ।
ਹਾਂਜੀ।
ਇਸ ਤੋਂ ਇਲਾਵਾ ਜਿਹੜੀ ਤੁਹਾਡੀ ਜੇ ਤਾਂ ਆਪਾਂ ਕਣਕ ਨੂੰ ਡਾਇਆ ਪਾਈ ਆ ਫਿਰ ਤਾਂ ਲੋੜ ਨਹੀਂ ਆ, ਪਰ ਫਿਰ ਵੀ ਆਪਾਂ ਅੱਧੀ ਬੋਰੀ ਜਿਹੜੀ ਸਤਾਈ ਕਿਲੋ ਡੀ ਏ ਪੀ ਜਿਹੜੀ ਆ ਉਹ ਪਾ ਦੇਣੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਜਿਹੜਾ ਵਾ ਉਹ ਜਿਹੜੇ ਹੋਇਆ ਤਜਰਬੇ ਹੋਇਆ ਕਿ ਉਹਦੇ ਨਾਲ ਤਾਂ ਕਾਫੀ ਜਿਹੜਾ ਫਰਕ ਪੈ ਜਾਂਦਾ ਵਾ।
ਹਾਂਜੀ, ਫਿਰ ਲੋ।
ਸੋ ਇਸ ਤੋਂ ਇਲਾਵਾ ਜਿਹੜੀ ਤੁਹਾਡੀ ਯੂਰੀਆ ਪਾਉਣੀ ਆ, ਉਹਨੂੰ ਆਪਾਂ ਇੱਕ ਸੌ ਇੱਕ ਸੌ ਦਸ ਕਿਲੋ ਆ ਨਾਰਮਲ ਜਿਹੜੀ ਆ ਵੀਹ ਪੱਚੀ ਪਰਸੈਂਟ ਵੱਧ ਪਾਉਣੀ ਆ।
ਹਾਂਜੀ।
ਤਿੰਨ ਕਿਸ਼ਤਾਂ ਹੀ ਪਾਓ, ਤੀਜੇ ਹਫ਼ਤੇ, ਛੇਵੇਂ ਹਫ਼ਤੇ ਤੇ ਨੌਵੇਂ ਹਫ਼ਤੇ। ਸੋ ਇਸ ਤਰ੍ਹਾਂ ਹੀ ਪਾ ਸਕਦੇ ਹਾਂ।
ਠੀਕ ਹੈ ਜੀ। ਤੇ ਇੱਕ ਡਾਕਟਰ ਸਾਹਿਬ, ਇਸ ਸਕੀਮ ਨੂੰ ਜਿਹੜਾ ਹੈਗਾ ਹੋਰ ਲਾਹੇਵੰਦ ਬਣਾਉਣ ਲਈ ਪੰਜਾਬ ਸਰਕਾਰ ਵੱਲੋਂ ਵੀ ਜਿਹੜੀ ਹੈਗੀ ਇਹ ਸਕੀਮ ਲਾਗੂ ਕੀਤੀ ਗਈ ਹੈ ਕਿ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਸਰਕਾਰ ਦਿੰਦੀ ਹੈ। ਉਸ ਸਕੀਮ ਦਾ ਕਿਸਾਨ ਵੀਰ ਕਿਵੇਂ ਲਾਭ ਲੈ ਸਕਦੇ ਆ ਜੀ ਉਹਦੇ ਬਾਰੇ?
ਹੂੰ ਸੋ ਇਹਦੇ ਵਾਸਤੇ ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਇਸ ਤਕਨੀਕ ਨੂੰ ਉਤਸ਼ਾਹਤ ਕਰਨ ਲਈ ਇੱਕ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਸਨਮਾਨ ਰਾਸ਼ੀ ਜਾਂ ਉਹਨੂੰ ਪ੍ਰੋਤਸਾਹਨ ਰਾਸ਼ੀ ਦੇਣ ਵਾਸਤੇ ਵੀ ਦਾ ਵੀ ਫੈਸਲਾ ਕੀਤਾ ਗਿਆ ਵਾ।
ਹਾਂਜੀ।
ਉਹਦੇ ਵਾਸਤੇ ਹੈ ਕਿ ਜਿਹੜੇ ਫਾਰ ਜਿਹਨਾਂ ਫਾਰਮਰ ਨੇ ਕਰ ਲਈ, ਜਿਨ੍ਹਾਂ ਨੇ ਜਾਂ ਜਿਨ੍ਹਾਂ ਨੇ ਕਰਨੀ ਆ, ਉਹਨਾਂ ਨੂੰ ਔਨਲਾਈਨ ਪੋਰਟਲ 'ਤੇ ਐਗਰੀ ਮਸ਼ੀਨਰੀ Punjab ਡੋਟ ਕਾਮ 'ਤੇ ਜਾ ਕੇ ਡੀ ਐਸ ਆਰ ਵਾਲੇ ਖਾਨੇ ਵਿੱਚ ਜਾ ਕੇ ਉੱਥੇ ਆਪਾਂ ਨੂੰ ਜਿਹੜਾ ਵਾ ਆਪਣਾ ਆਧਾਰ ਕਾਰਡ ਨੰਬਰ, ਆਧਾਰ ਕਾਰਡ ਲੈ ਕੇ ਉੱਥੇ ਸਾਨੂੰ ਰਜਿਸਟਰ ਕਰਨਾ ਪਊਗਾ।
ਹਾਂਜੀ।
ਪਰ ਉਹਦੇ ਵਿੱਚ ਜਿਹੜਾ ਤੁਹਾਡਾ ਬੈਂਕ ਅਕਾਊਂਟ ਨੰਬਰ ਆ ਉਹ ਠੀਕ ਹੋਣਾ ਚਾਹੀਦਾ ਵਾ, ਪਰ ਉਹ ਉਹ ਹੋਣਾ ਚਾਹੀਦਾ ਜਿਹੜਾ ਤੁਹਾਡਾ ਬੈ- ਜਿਹੜਾ ਤੁਹਾਡਾ ਅਨਾਜ ਪੋਰਟਲ 'ਤੇ ਆ ਜਾਂ ਤਾਂ ਜਿਹੜੀ ਤੁਹਾਡੀ ਜੇ ਫਾਰਮ ਦਾ ਜਿਹੜਾ ਜਿੱਥੇ ਐਡ ਹੁੰਦਾ, ਜਿੱਥੇ ਤੁਹਾਨੂੰ ਪੈਸੇ ਜਿੱਥੇ ਪੈਸੇ ਹੁੰਦੇ ਆ, ਸੋ ਉਹ ਹੋਣਾ ਚਾਹੀਦਾ ਵਾ।
ਹਾਂਜੀ। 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 ਹਾਂਜੀ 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 ਜਿੱਥੇ ਫਸਲ ਦੀ ਰਾਸ਼ੀ ਆਉਂਦੀ। ਹਾਂਜੀ।
ਸੋ ਉਹਦੇ ਵਾਸਤੇ ਤੀਹ ਤਰੀਕ ਜਿਹੜੀ ਆ ਉਹ ਨਿਰਧਾਰਤ ਕੀਤੀ ਗਈ ਆ, ਤੀਹ ਜੂਨ ਤੀਹ ਜੂਨ ਤੱਕ ਤੁਸੀਂ ਕਰ ਸਕਦੇ ਜੇ।
ਤੀਹ ਜੂਨ।
ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਆ ਤੀਹ ਜੂਨ ਤੋਂ ਲੈ ਕੇ ਤੇ ਪੰਦਰਾਂ ਜੁਲਾਈ ਤੱਕ, ਉਸ ਤੋਂ ਬਾਅਦ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡੇ ਜਿਹੜੇ ਖੇਤੀਬਾੜੀ ਅਧਿਕਾਰੀ, ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਉਪ ਉਪ ਨਿਰੀਖਕ ਨੇ ਜਾਂ ਖੇਤੀਬਾੜੀ ਵਿਕਾਸ ਵਿਸਤਾਰ ਅਫਸਰ ਨੇ, ਉਹ ਜਾ ਕੇ ਵੈਰੀਫਾਈ ਕਰਨਗੇ।
ਹਾਂਜੀ। ਹਾਂਜੀ।
ਵੈਰੀਫਾਈ ਕਰਨ ਤੋਂ ਬਾਅਦ ਫਿਰ ਪੋਰਟਲ ਦੇ ਉੱਤੇ ਜਿਹੜਾ ਵਾ ਉਹਦਾ ਆ ਜਾਊ, ਫਿਰ ਉਹਦੇ ਪੰਦਰਾਂ ਸੌ ਰੁਪਈਏ ਉਹਦੇ ਖੇਤਾਂ ਵਿੱਚ ਆ ਜਾਊਗਾ।
ਠੀਕ ਹੈ ਡਾਕਟਰ ਸਾਹਿਬ, ਤਾਂ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਆਪਾਂ ਨੂੰ ਇਸ ਤਕਨੀਕ ਬਾਰੇ ਡਾਕਟਰ ਸਾਹਿਬ ਨੇ ਦਿੱਤੀ। ਉਮੀਦ ਹੈ ਕਿ ਤੁਹਾਨੂੰ ਸਾਰੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਬਹੁਤ ਲਾਹੇਵੰਦ ਸਾਬਤ ਹੋਊਗੀ। ਜੇ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਤਾਂ ਹੋਰ ਵੀ ਕਿਸਾਨ ਵੀਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ।
ਠੀਕ ਹੈ।